ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਹਾਂ ਤੇ ਇਦਾਂ ਹੀ ਆਪਦੀ ਜ਼ਿੰਦਗੀ 'ਚ ਹੱਸਦੇ ਵਸਦੇ ਖੇਡਦੇ ਰਹੋ ਜੀ ਤੇ ਸਭ ਦੀ ਮਤਲਬ ਕਿ ਖੁਸ਼ੀਆਂ ਭਰਿਆਂ ਦਿਨ ਇਦਾਂ ਹੀ ਲੱਗਣ ਖੁਸ਼ੀਆਂ ਦੇ ਵਿੱਚ ਹੀ। ਤੇ ਲੋ ਜੀ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਛੋਟੀ ਜੀ ਵੀਡੀਓ। ਇਹ ਵੀਡੀਓ ਹੈਗੀ ਆਪਣੀ ਮਸ਼ੀਨ ਤੇ, ਮਸ਼ੀਨ ਦੀ ਛੋਟੀ ਛੋਟੀ ਟਿਪਸ ਨੇ, ਮਤਲਬ ਕਿ ਕਿੱਦਾਂ ਸੂਈ ਚੜੂਗੀ ਜਾਂ ਜਦੋਂ ਡੱਬੀ ਦੀ ਫਿਰ ਧਾਗਾ ਢਿੱਲਾ ਹੋ ਜਾਵੇ ਤਾਂ ਕੀ ਕਰਨਾ ਚਾਹੀਦਾ, ਇਦਾਂ ਦੀਆਂ ਟਿਪਸ ਨੇ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਵੀਡੀਓ। ਇਹ ਹੈਗੀ ਆਪਣੀ ਸਿਲਾਈ ਮਸ਼ੀਨ ਤੇ ਹੁਣ ਤੁਹਾਨੂੰ ਮੈਂ ਦੱਸਦੀ ਹਾਂ, ਜਿਵੇਂ ਕਿ ਹੁਣ ਆਪਾਂ ਇਹ ਤੁਹਾਨੂੰ ਥੋੜਾ ਜਿਹਾ ਸਿਲਾਈ ਕਰਕੇ ਦਿਖਾਉਂਦੇ ਹਾਂ। ਦੇਖੋ ਜੀ, ਇਹਦਾ ਧਾਗਾ ਕਿੰਨਾ ਢਿੱਲਾ ਚੱਲਦਾ ਹੈ, ਹਨਾ, ਬਹੁਤ ਜ਼ਿਆਦਾ ਢਿੱਲਾ ਚੱਲਦਾ ਦੇਖੋ ਧਾਗਾ ਇਹਦਾ। ਤੇ ਇਹਦੀ ਨੀਚੋਂ ਪ੍ਰੋਬਲਮ ਨਹੀਂ ਹੈਗੀ ਕੁੰਡੀ ਦੀ, ਇਹ ਵੀ ਨੀਚੋਂ ਕੁੰਡੀ ਛੱਡਦੀ ਹੈ, ਇਹ ਨੀਚੋਂ ਨਹੀਂ ਹੈਗੀ ਇਹਦੀ ਪ੍ਰੋਬਲਮ। ਇਹਦੀ ਪ੍ਰੋਬਲਮ ਹੈਗੀ ਇੱਥੇ ਜੋ ਆਪਣੀ ਇਹ ਚਾਲ ਹੁੰਦੀ ਹੈ, ਜੋ ਆਹ ਵਾਲਾ ਢਿੱਲਾ ਹੁੰਦਾ, ਇਹਨੂੰ ਆਪਾਂ ਨੂੰ ਥੋੜਾ ਜਿਹਾ ਕੱਸ ਲੈਣਾ ਚਾਹੀਦਾ, ਜ਼ਿਆਦਾ ਵੀ ਨਹੀਂ, ਬਸ ਨਾਰਮਲ ਜਿਹਾ ਰੱਖੋ। ਜਿੰਨਾ ਕੁ ਮਤਲਬ ਕਿ ਆਪਣਾ ਡੱਬੀ ਦਾ ਧਾਗਾ ਨੀਚੋਂ ਠੀਕ, ਜਿੰਨਾ ਕੁ ਆਪਣਾ ਨੀਚੋਂ ਢਿੱਲਾ ਹੋਊਗਾ ਓਨਾ ਕੁ ਆਪਾਂ ਨੂੰ ਉੱਪਰ ਰੱਖਣਾ, ਇੱਕੋ ਬਰੋਬਰ ਰੱਖਣਾ ਦੋਹੇ ਪਾਸੇ। ਤੇ ਦੇਖੋ ਹੁਣ ਇਹ ਬਿਲਕੁਲ ਠੀਕ ਹੋ ਜੂਗੀ, ਤੁਹਾਨੂੰ ਦਿਖਾਉਂਦੇ ਆ। ਆਹ ਕਸਣ ਨਾਲ ਜੋ ਆਪਣੀ ਸਿਲਾਈ ਹੈ ਪੂਰੀ ਵਧੀਆ ਆਉਣ ਲੱਗ ਗਈ। ਦੇਖੋ ਬਿਲਕੁਲ ਇਕੱਠਾ ਨਹੀਂ ਹੁੰਦਾ ਹੈਗਾ, ਕੋਈ ਕੁਛ ਐ ਨਹੀਂ ਇਕੱਠਾ ਹੁੰਦਾ। ਦੇਖੋ ਪੂਰੀ ਵਧੀਆ ਆਉਣ ਲੱਗ ਗਈ। ਜਦੋਂ ਇਹ ਢਿੱਲਾ ਸੀ ਉਦੋਂ ਕੱਪੜਾ ਨੀਚੋਂ ਇਕੱਠਾ ਕਰਦੀ ਸੀ, ਨਾਲੇ ਉੱਪਰਲਾ ਧਾਗਾ ਢਿੱਲਾ ਹੁੰਦਾ ਸੀ ਤੇ ਨਾਲੇ ਨੀਚੋਂ ਕੁੰਡੀ ਛੱਡਦੀ ਸੀ। ਦੂਜੀ ਗੱਲ ਜੀ, ਇਹ ਹੈਗੀ ਇੱਕ ਵੱਡੀ ਮਸ਼ੀਨ ਹੈ, ਇਹ ਅਮਰੇਲਾ ਮਸ਼ੀਨ ਹੈ ਇਹ। ਤੇ ਜੇ ਜੀ ਛੋਟੀਆਂ ਮਸ਼ੀਨਾਂ ਹੁੰਦੀਆਂ ਨੇ ਉਹਨਾਂ ਦਾ ਵੀ ਇਦਾਂ ਹੀ ਇੱਥੋਂ ਹੀ ਚਾਲ ਆਪਾਂ ਨੂੰ ਥੋੜ੍ਹੀ ਕੱਸਣੀ ਪੈਂਦੀ ਆ। ਤੇ ਬਾਕੀ ਜਦੋਂ ਆਪਣੀ ਡੱਬੀ ਦਾ ਧਾਗਾ ਥੋੜਾ ਜਿਹਾ, ਤੇ ਇਹ ਡੱਬੀ ਦਾ ਧਾਗਾ ਇਹ ਥੋੜਾ ਜਿਹਾ ਲੂਜ਼ ਚੱਲਦਾ, ਇਹ ਆਪਾਂ ਹੁਣ ਫਿਰਕੀ ਬਾਰੇ ਕੱਢਾਂਗੇ ਆਪਾਂ ਇਹਦੀ, ਠੀਕ ਆ। ਤੇ ਇਹ ਫਿਰਕੀ ਬਾਰੇ ਕੱਢ ਕੇ ਇਹਦੇ ਵਿੱਚ ਜਾਂ ਤਾਂ ਆਪਾਂ ਮਤਲਬ ਕਿ ਛੋਟਾ ਜਿਹਾ ਮਤਲਬ ਕਿ ਪਤਲਾ ਜਿਹਾ ਗੱਤਾ ਹੁੰਦਾ ਉਹਦਾ ਪੀਸ ਕੱਟ ਲਓ, ਜੇ ਗੱਤਾ ਨਹੀਂ ਹੈਗਾ ਤੇ ਫਿਰ ਇੱਕ ਟੈਟਰੂਮ ਦਾ ਪੀਸ ਕੱਟ ਕੇ ਹਨਾ ਤੇ ਇਦਾਂ ਫੋਲਡ ਕਰਕੇ ਤੇ ਇਹਨੂੰ ਇੱਥੋਂ ਕੈਂਚੀ ਨਾਲ ਕੱਟ ਕਰ ਲੈਣਾ ਥੋੜਾ ਜਿਹਾ, ਤੇ ਕੈਂਚੀ ਨਾਲ ਕੱਟ ਕਰਕੇ ਤੇ ਫਿਰ ਇਹਦੇ ਵਿੱਚ ਖੋਲ ਕੇ ਇਹ ਪੀਸ ਰੱਖ ਲੈਣਾ ਇਦਾਂ ਕਰਕੇ। ਇਹਦੇ ਵਿੱਚ ਡੱਬੀ ਪਾ ਕੇ ਆਪਣਾ ਜੋ ਧਾਗਾ ਫਿਰਕੀ ਦਾ ਉਹ ਥੋੜਾ ਜਿਹਾ ਕੱਸਿਆ ਜਾਊਗਾ। ਤੇ ਇੱਕ ਦੋਨਾਂ ਦੋਹੇ ਆ ਜੀ, ਇਹਦੀ ਵੀ ਚਾਲ ਇੱਕੋ ਜਿਹੀ ਕਰਨੀ ਹੈ, ਜਿਵੇਂ ਕਿ ਜਿੰਨਾ ਕੁ ਧਾਗਾ ਜਾਂ ਕਸਾ ਨੀਚੋਂ ਡੱਬੀ ਚੋਂ ਪੈਂਦਾ ਓਨਾ ਕੁ ਉੱਪਰੋਂ ਰੱਖਣਾ, ਠੀਕ ਆ। ਤੇ ਦੂਜੀ ਗੱਲ ਜੀ, ਜਦੋਂ ਮਤਲਬ ਕਿ ਆਪਣੀ ਕਈ ਵਾਰ ਸੂਈ ਉੱਚੀ ਨੀਵੀਂ ਹੋ ਚੜ ਜਾਂਦੀ ਆਪਾਂ ਤੋਂ, ਮਤਲਬ ਕਿ ਜਾਂ ਤਾਂ ਜ਼ਿਆਦਾ ਨੀਵੀਂ ਹੋ ਜਾਂਦੀ ਆ, ਜੇ ਨੀਵੀਂ ਹੋ ਜੇ ਜ਼ਿਆਦਾ ਸੂਈ ਫੇਰ ਵੀ ਟੱਪਾ ਛੱਡਣ ਲੱਗ ਜਾਂਦੀ ਹੈ, ਜੇ ਜ਼ਿਆਦਾ ਉੱਚੀ ਹੋ ਜੇ ਮਤਲਬ ਕਿ ਉੱਚੀ ਆਪਾਂ ਤੋਂ ਜੜੀ ਜਾਂਦੀ ਹੈ ਫੇਰ ਵੀ ਟੱਪਾ ਛੱਡਣ ਲੱਗ ਜਾਂਦੀ ਆ। ਇਹ ਹਿਸਾਬ ਸਰ ਨਾਲ ਰੱਖਣੀ ਚਾਹੀਦੀ ਹੈ ਇਹ ਵਾਲੀ ਸੂਈ।
ਤੇ ਬਾਕੀ ਜੀ ਹੋਰ ਗੱਲ ਤੁਹਾਨੂੰ ਦੱਸਦੇ ਹਾਂ, ਜਦੋਂ ਆਪਾਂ ਮਸ਼ੀਨ ਨੂੰ ਤੇਲ ਦਿੰਨੇ ਆ ਤੇ ਇੱਕ ਤਾਂ ਆਹ ਚੀਜ਼ ਉੱਤੇ ਤੇਲ ਦਿੱਤਾ ਜਾਂ ਜਿੱਥੇ ਜਿੱਥੇ ਆਹ ਐਰੋ ਦੇ ਨਿਸ਼ਾਨ ਲੱਗੇ ਹੋਏ ਨੇ ਨਾ, ਇਹ ਇੱਥੇ ਇੱਥੇ ਤੇਲ ਦਿੱਤਾ ਜਾਂਦਾ, ਜਿੱਧਰ ਜਿੱਧਰ ਐਰੋ ਦੇ ਨਿਸ਼ਾਨ ਲੱਗੇ ਨੇ ਵੀ ਇੱਥੇ ਓਇਲ ਪਾਉਣਾ, ਤੇਲ ਪਊਗਾ। ਤੇ ਆਹ ਦੋਹੇ ਚੀਜ਼ਾਂ 'ਚ ਇਹਨਾਂ 'ਚ ਪਊਗਾ ਤੇ ਬਾਕੀ ਇੱਥੇ ਵੀ ਦੇਣਾ ਚਾਹੀਦਾ ਆਪਾਂ ਨੂੰ ਓਇਲ। ਤੇ ਸ਼ੀਟਲ ਖੋਲ੍ਹ ਕੇ ਆਪਾਂ ਚੰਗੀ ਤਰ੍ਹਾਂ ਸ਼ੀਟਲ ਨੂੰ ਖੋਲ੍ਹ ਕੇ ਜੋ ਆਪਣਾ ਦੰਦਾਂ ਵਾਲਾ ਬਰੱਸ਼ ਹੁੰਦਾ ਉਹਦੇ ਨਾਲ ਸਾਰਾ ਸ਼ੀਟਲ ਵਿੱਚੋਂ ਸਾਫ਼ ਕਰਕੇ ਤੇਲ ਦੇ ਕੇ ਰੱਖੋ। ਆਪਾਂ ਨੂੰ ਮਸ਼ੀਨ ਨੂੰ ਡੇਲੀ, ਮਤਲਬ ਡੇਲੀ ਵੀ ਨਾ ਤੇਲ ਦਿਓ, ਇੱਕ ਦਿਨ ਛੱਡ ਕੇ ਤੇਲ ਜ਼ਰੂਰ ਦੇਣਾ ਚਾਹੀਦਾ। ਤੇ ਤੇਲ ਦੇਖਣ ਲੱਗ ਦੇਣ ਲੱਗੇ ਐਂ ਦੇਖਣਾ ਚਾਹੀਦਾ ਐ ਵੀ ਮਤਲਬ ਕਿ ਜਿਵੇਂ ਤੇਲ ਦੇਤਾ ਆਪਾਂ ਨੇ ਮਸ਼ੀਨ ਨੂੰ ਤੇ ਫਿਰ ਸੂਟ ਦੀ ਸਿਲਾਈ ਨਹੀਂ ਕਰਨੀ ਚਾਹੀਦੀ। ਪਹਿਲਾਂ ਫੋਕੀ ਮਸ਼ੀਨ ਖਾਲੀ ਕਿਸੇ ਖਰਾਬ ਹੋਏ ਕੱਪੜੇ ਤੇ ਚਲਾਓ, ਜਿਹੜਾ ਆਪਣਾ ਤੇਲ ਦਿੱਤਾ ਹੋਇਆ ਉਹ ਸਾਰਾ ਮਤਲਬ ਕਿ ਖਰਾਬ ਕੱਪੜੇ ਨੂੰ ਲੱਗ ਜੂਗਾ, ਨਵੇਂ ਕੱਪੜਿਆਂ ਨੂੰ ਆਪਣਾ ਫਿਰ ਮਤਲਬ ਕਿ ਸਿਲਾਈ ਕਰ ਸਕਦੇ ਆਪਾਂ ਤੇਲ ਦੇਣ ਤੋਂ ਬਾਅਦ ਚ। ਪਹਿਲਾਂ ਖਾਲੀ ਚਲਾਓ ਪੁਰਾਣੇ ਕੱਪੜੇ। ਕਈ ਵਾਰ ਜਦੋਂ ਆਪਣੀ ਸੂਈ ਮਤਲਬ ਕਿ ਨਹੀਂ ਚੱਲਦੀ ਹੈਗੀ ਆਪਣੀਆਂ ਜੀ, ਉਹ ਸਿੰਪਲ ਮਸ਼ੀਨਾਂ ਹੁੰਦੀਆਂ ਨੇ, ਉਹਦੀਆਂ ਜਿਹੜੀਆਂ ਸੂਈਆਂ ਹੁੰਦੀਆਂ ਨੇ ਉਹ ਸਿੰਪਲੀ ਆਉਂਦੀਆਂ ਹੁੰਦੀਆਂ ਨੇ। ਜੇ ਤੁਸੀਂ ਔਰਗਨ ਦੀ ਸੂਈ ਵਰਤੋਂਗੇ ਉਹ ਸਭ ਤੋਂ ਵਧੀਆ ਰਹੂਗੀ, ਫਾਇਦੇਦਾਰ ਰਹੂਗੀ ਔਰਗਨ ਦੀ ਸੂਈ। ਔਰਗਨ ਦੀ ਸੂਈ ਐਂ ਆ ਜੀ, ਜੋ ਆਪਣੀਆਂ ਮਤਲਬ ਕਿ ਸਿੰਪਲ ਮਸ਼ੀਨਾਂ ਹੁੰਦੀਆਂ ਨੇ ਸਟਿਚਿੰਗ ਕਰਨ ਵਾਲੀਆਂ, ਉਹ ਤੇ ਵਧੀਆ ਚੱਲਦੀ ਆ। ਤੇ ਅੱਗੇ ਤਾਂ ਪਹਿਲਾਂ ਦੇ ਜ਼ਮਾਨੇ ਦੇ ਵਿੱਚ ਤਾਂ ਸਿੰਪਲ ਸੂਈ ਸੂਈ ਚੱਲ ਚੜ੍ਹਦੀ ਸੀ ਇਹ ਸਿਲਾਈ ਮਸ਼ੀਨ ਤੇ, ਹੁਣ ਤਾਂ ਔਰਗਨ ਦੀ ਸੂਈਆਂ ਜ਼ਿਆਦਾ ਵਰਤਣ ਲੱਗ ਗਏ ਕਿਉਂਕਿ ਉਹਦੇ ਨਾਲ ਹੀ ਆਪਣੀ ਸਿਲਾਈ ਵਧੀਆ ਹੋ ਜਾਂਦੀ ਆ। ਤੇ ਬਾਕੀ ਜੀ ਜਦੋਂ ਆਪਾਂ ਕਿਸੇ ਵੀ ਸਟੈਚਲੇਬਲ ਕੱਪੜੇ ਤੇ ਸਿਲਾਈ ਕਰਨੀ ਹੋਵੇ ਤੇ ਕਈ ਵਾਰ ਆਪਣਾ ਮਤਲਬ ਕਿ ਕੱਪੜਾ ਜਿਹੜਾ ਆਹ ਵਾਲਾ ਪੈਰ ਹੈ, ਇਹ ਕੱਪੜਾ ਨਹੀਂ ਮਤਲਬ ਕਿ ਗਾਹਾਂ ਹੁੰਦਾ ਹੈਗਾ, ਮਤਲਬ ਕਿ ਉਹ ਤੇ ਮਤਲਬ ਇੱਕ ਥਾਂ ਤੇ ਮਸ਼ੀਨ ਚੱਲੀ ਜਾਂਦੀ ਹੁੰਦੀ ਆ। ਤਾਂ ਤੁਸੀਂ ਐਂ ਕਰਨਾ, ਜਿਵੇਂ ਸਟ੍ਰੈਚਲੇਬਲ ਕੱਪੜਾ, ਜਿਵੇਂ ਬਨਾਨਾ ਦਾ ਕੱਪੜਾ ਹੁੰਦਾ ਹਨਾ ਉੱਦਾਂ, ਤੇ ਉਹ ਕੱਪੜੇ ਤੇ ਸਿਲਾਈ ਕਰਨ ਵਾਸਤੇ ਆਪਾਂ ਨੂੰ ਜਿਹੜਾ ਆਹ ਪੈਰ ਹੈ, ਇਹ ਪੈਰ ਦੇ ਨੀਚੇ ਆਪਾਂ ਨੂੰ ਟੇਪ ਲਗਾਉਣੀ ਚਾਹੀਦੀ ਆ। ਟੇਪ ਮਤਲਬ ਕਿ ਥੋੜ੍ਹੀ ਜਿਹੀ ਕੱਟ ਕੇ ਨਾ ਆਹ ਪੈਰ ਦੇ ਨੀਚੇ ਟੇਪ ਲਗਾ ਲਓ ਦੋਹੇ ਪਾਸੇ ਹਨਾ, ਇੱਧਰ ਵੀ ਇੱਧਰ ਵੀ, ਨਹੀਂ ਇੱਕ ਚੌੜਾਈ 'ਚ ਕੱਟ ਕੇ ਟੇਪ ਲਗਾ ਲਏ, ਤੇ ਜਿਹਦੇ ਨਾਲ ਆਪਣੀ ਜੋ ਸਿਲਾਈ ਮਸ਼ ਮਤਲਬ ਕਿ ਜੋ ਮਸ਼ੀਨ ਆ ਪੂਰੀ ਵਧੀਆ ਚੱਲੂਗੀ। ਤੇ ਦੂਜੀ ਗੱਲ, ਜਦੋਂ ਆਪਾਂ ਮਤਲਬ ਕਿ ਸਰਦੀਆਂ ਦੇ ਵਿੱਚ ਸ਼ਲੀਨ ਵਗੈਰਾ ਦੇ ਸੂਟ ਸਿਉਂਦੇ ਹਾਂ ਹਨਾ, ਸਲੀਨ ਦੇ ਹੋ ਗਏ, ਸਾਟਨ ਦੇ ਹੋ ਗਏ, ਤੇ ਉਹ ਸੂਟ ਵੈਲਵਟ ਦੇ ਹੋ ਗਏ, ਉਹ ਤੇ ਕਈ ਵਾਰ ਮਸ਼ੀਨ ਚੱਲਦੀ ਨਹੀਂ ਹੈਗੀ, ਮਤਲਬ ਕਿ ਪੈਰ ਮਤਲਬ ਕਿ ਕੱਪੜੇ ਨੂੰ ਫੜਦਾ ਨਹੀਂ ਹੈਗਾ ਛੇਤੀ, ਵੀ ਅੱਗੇ ਅੱਗੇ ਜੇ ਨਹੀਂ ਕਰਦਾ। ਤੇ ਫਿਰ ਆਪਾਂ ਨੂੰ ਸਿਲਾਈ ਕਿਵੇਂ ਕਰਨੀ ਚਾਹੀਦੀ ਆ? ਆ ਇਹਦੇ ਨੀਚੇ ਟੇਪ ਲਗਾ ਲਓ, ਟੇਪ ਚਾਹੇ ਕਾਲੀ ਹੋਵੇ ਚਾਹੇ ਚਿੱਟੀ ਹੋਵੇ, ਟੇਪ ਲਗਾ ਕੇ ਨਾ ਫਿਰ ਦੇਖਿਓ ਤੁਸੀਂ ਸਿਲਾਈ ਕਰਕੇ ਆਪਣਾ ਮਤਲਬ ਕਿ ਪੂਰੀ ਵਧੀਆ ਸਿਲਾਈ ਹੋ ਜੂਗੀ ਤੇ ਕੱਪੜਾ ਵੀ ਪੂਰਾ ਵਧੀਆ ਖਿੱਚੂ ਇਹ ਪੈਰ, ਤੇ ਐਨ ਵਧੀਆ, ਕੋਈ ਛੜੋਪਾ ਨਹੀਂ ਛੱਡਣਾ, ਕੋਈ ਕੁਛ ਨਹੀਂ, ਪੂਰਾ ਵਧੀਆ ਚੱਲੂਗਾ।
ਤੇ ਬਾਕੀ ਜੀ ਤੁਸੀਂ ਸਾਰੀ ਇਹ ਮੂਹਰੋਂ ਆਹ ਵਾਲੀ ਚੀਜ਼ ਲਾ ਕੇ, ਇਹ ਵਾਲੇ ਪੇਚਕਸ ਨਾਲ ਖੋਲ ਕੇ, ਇਹ ਸਾਰਾ ਖੋਲ ਕੇ ਇਹਨੂੰ ਦੰਦਾਂ ਵਾਲੇ ਬਰੱਸ਼ ਨਾਲ, ਜਿਹੜਾ ਖਰਾਬ ਹੋਇਆ ਦੰਦਾਂ ਵਾਲਾ ਬਰੱਸ਼ ਹੋਊਗਾ, ਉਹਦੇ ਨਾਲ ਸਾਰਾ ਵਿੱਚੋਂ ਆ ਲਾ ਕੇ ਨਾ, ਸਾਰਾ ਵਿੱਚੋਂ ਸਾਫ਼ ਕਰਕੇ ਬਰੱਸ਼ ਨਾਲ ਸਾਰਾ ਆਪਾਂ ਨੂੰ ਤੇਲ ਦੇ ਕੇ ਫੇਰ ਇਹਨੂੰ ਜੜ ਦੇਣਾ ਪੇਚਕਸ ਨਾਲ ਹੀ, ਤੇ ਆਪਣੀ ਮਸ਼ੀਨ ਫੇਰ ਵੀ ਪੂਰੀ ਵਧੀਆ ਚੱਲੂਗੀ। ਤੇ ਬਾਕੀ ਜੇ ਤੁਸੀਂ ਸ਼ਟਲ ਨੂੰ ਸਾਫ਼ ਕਰਨਾ ਚਾਹੁੰਦੇ ਹੋ, ਹੁਣ ਜਿਹੜਾ ਆਪਣਾ ਇਹ ਅਮਰੇਲਾ ਦਾ ਸ਼ਟਲ ਹੈ ਜੀ, ਇਹ ਆਪਾਂ ਘਰੇ ਨਹੀਂ ਖੋਲ ਸਕਦੇ, ਕਿਉਂਕਿ ਜੇ ਆਪਾਂ ਨੇ ਘਰੇ ਖੋਲ ਲਿਆ ਤਾਂ ਆਪਣੀ ਮਤਲਬ ਕਿ ਮਸ਼ੀਨ 'ਚ ਥੋੜੀ ਦਿੱਕਤ ਆ ਜੂ। ਜੇ ਕਿਸੇ ਮੇਰੀ ਭੈਣ ਜਾਂ ਭਾਈ ਨੂੰ ਪਤਾ ਹੋਵੇ ਸ਼ਟਲ ਕਿੱਦਾਂ ਖੁੱਲਦਾ ਇਹਦਾ ਅਮਰੇਲਾ ਮਸ਼ੀਨ ਦਾ, ਉਹ ਤਾਂ ਇਹਨੂੰ ਠੀਕ ਕਰ ਸਕਦਾ, ਨਹੀਂ ਫਿਰ ਆਪਾਂ ਨੂੰ ਇਹ ਸ਼ਹਿਰ ਲਿਜਾਣੀ ਪਊਗੀ ਮਸ਼ੀਨ, ਅਮਰੇਲਾ ਮਸ਼ੀਨ। ਤੇ ਸਿੰਪਲ ਮਸ਼ੀਨ ਦਾ ਆਪਾਂ ਸ਼ਟਲ ਘਰੇ ਖੋਲ ਸਕਦੇ ਆ, ਉਹਦਾ ਖੋਲਣਾ ਵੀ ਬਹੁਤ ਸੌਖਾ ਤਰੀਕਾ। ਹੁਣ ਮੇਰੇ ਲਈ ਉਹ ਮਸ਼ੀਨ ਹੈ ਨਹੀਂ, ਜੇ ਹੁੰਦੀ ਮੈਂ ਤੁਹਾਨੂੰ ਉਹ ਵੀ ਦੱਸਦੀ। ਤੇ ਸ਼ਟਲ ਜੜਨਾ ਵੀ ਸੌਖਾ ਹੈ ਤੇ ਖੋਲਣਾ ਵੀ ਸੌਖਾ ਹੈ, ਤੇ ਉਹਨੂੰ ਤੇਲ ਦੇ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫੇਰ ਜੜਨਾ ਚਾਹੀਦਾ। ਇਹ ਮਸ਼ੀਨ ਦੀ ਥੋੜੀ ਦਿੱਕਤ ਹੈ ਐ ਆ ਜਾਂਦੀ ਹੈ ਵੀ ਇਹ ਤੇ ਜੋ ਇਹਦਾ ਸ਼ਟਲ ਹੈ, ਇਹ ਭਾਈ ਉਹ ਸੈੱਟ, ਮਤਲਬ ਕਿ ਵੀਰਾ ਹੀ ਸੈੱਟ ਕਰੂਗਾ, ਜੋ ਮਤਲਬ ਕਿ ਮਸ਼ੀਨਾਂ ਸਮਾਰਦਾ ਉਹੀ ਸੈੱਟ ਕਰੂ ਅਮਰੇਲਾ ਮਸ਼ੀਨ ਦਾ। ਇਹਦਾ ਮਤਲਬ ਕਿ ਸ਼ਟਲ ਘਰੇ ਖੋਲਣ ਦੀ ਬਿਲਕੁਲ ਵੀ ਮਤਲਬ ਕਿ ਐ ਨਾ ਕਿਹਾ ਵੀ ਆਪਾਂ ਘਰੇ ਖੋਲ ਕੇ ਸਾਫ਼ ਉਹ ਠੀਕ ਕਰ ਲੈਣੇ, ਪਰ ਇਹ ਘਰੇ ਨਹੀਂ ਖੁੱਲਦਾ ਹੈਗਾ। ਤੇ ਬਾਕੀ ਜੀ ਜੇ ਕਿਸੇ ਮੇਰੀ ਭੈਣ ਭਾਈ ਨੂੰ ਮਤਲਬ ਕਿ ਹੋਰ ਕਿਸੇ ਬਾਰੇ ਡਿਟੇਲ ਲੈਣੀ ਹੋਵੇ ਮਸ਼ੀਨ ਬਾਰੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਜੀ, ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੇ ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਹਨਾ। ਤੇ ਤੁਹਾਡੀ ਸਪੋਰਟ ਨਾਲ ਹੀ ਅਸੀਂ ਅੱਗੇ ਵਧਦੇ ਹਾਂ। ਤੇ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ ਚੈਨਲ ਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਇਦਾਂ ਹੀ ਤੁਹਾਡੇ ਲਈ ਲੈ ਕੇ ਆਂਦੇ ਰਹਾਂਗੇ ਹੋਰ ਵਧੀਆ ਵੀਡੀਓ ਆ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਤੇ ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਨਿਊ ਆ, ਪਲੀਜ਼ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।